ਮੈਂ ਸੁਖ ਸੰਧੂ, ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਜੁਆਇੰਟ ਸੈਕਟਰੀ, ਮਹਿਲਾ ਵਿੰਗ ਪੰਜਾਬ। ਅੱਜ ਦਾ ਰੋਡ ਸ਼ੋਅ, ਸਾਡੇ ਭਗਵੰਤ ਮਾਨ ਜੀ ਆ ਰਹੇ ਆ, ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਜੀ ਆ, ਤੇ ਅੱਜ ਸਾਡਾ ਰੋ ਰੋਡ ਸ਼ੋਅ ਸਾਰੇ ਰੋਡ ਸ਼ੋਆਂ ਤੋਂ ਸਫਲ ਰਹੇਗਾ ਸਰ। ਸਾਡਾ ਮੇਨ ਮਕਸਦ ਇਹੀ ਆ। ਤੇ ਜਿਹੜੇ ਬਿਜਲੀ ਦੇ ਬਿੱਲ, ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਫ੍ਰੀ ਹੋ ਰਹੇ ਆ, ਜਨਤਾ ਉਸ ਤੋਂ ਬਹੁਤ ਖੁਸ਼ ਆ। ਬਾਕੀ ਜਿਹੜੀਆਂ ਰਹਿੰਦੀਆਂ ਗਰੰਟੀਆਂ, ਉਹ ਵੀ ਸਮੇਂ ਸਿਰ ਅਸੀਂ ਦਿੰਦੇ ਰਹਾਂਗੇ।
ਸੋ ਅ, ਪਵਨ ਟੀਨੂੰ ਜੀ ਇੱਕ ਪਾਰਟੀ ਦੂਸਰੀ ਛੱਡ ਕੇ ਅ, ਇਸ ਪਾਰਟੀ 'ਚ ਆਏ ਨੇ ਅਕਾਲੀ ਦਲ ਤੋਂ। ਕਿੱਦਾਂ ਤੁਸੀਂ ਸੰਤੁਸ਼ਟ ਹੋ, ਜਿਹੜੇ ਵਰਕਰ ਨੇ ਜਾਂ ਜਿਹੜੇ ਅਹੁਦੇਦਾਰ ਨੇ ਆਮ ਆਦਮੀ ਪਾਰਟੀ ਦੇ?
ਹਾਂ ਸਰ, ਅਸੀਂ ਸੰਤੁਸ਼ਟ ਆ ਉਹਨਾਂ ਤੋਂ, ਕਿਉਂਕਿ ਉਹ ਇੱਕ ਜਿੱਦਾਂ ਸਾਡੇ ਮੁੱਖ ਮੰਤਰੀ ਜੀ ਨੇ ਉਹਨਾਂ ਨੂੰ ਲੈ ਕੇ ਆਂਦਾ ਤੇ ਉਹਨਾਂ ਦੇ ਸਾਰੇ ਚੰਗੇ ਕੰਮ ਦੇਖ ਕੇ ਉਹਨਾਂ ਨੂੰ ਲੈ ਕੇ ਆਂਦਾ।
ਸੋ ਪੰਜ ਕੈਂਡੀਡੇਟ ਨੇ ਜਲੰਧਰ ਦੇ ਵਿੱਚ, ਦਲਿਤ ਸਮਾਜ ਨਾਲ ਸਾਰੇ ਸੰਬੰਧ ਰੱਖਦੇ ਆ। ਕਿੱਦਾਂ ਲੱਗ ਰਿਹਾ ਤੁਹਾਨੂੰ ਉਹਨਾਂ ਚੋਂ ਕੋਈ ਅ, ਕਿਹੜਾ ਕੈਂਡੀਡੇਟ ਕੁਝ ਜਿੱਤਣ ਦਾ ਲੱਗਦਾ, ਕਿਹੜੀ ਕਿਹਦੀ ਉਮੀਦ ਹੈ ਕਿ ਤੁਹਾਨੂੰ ਜਾਂ ਕਿਹੜਾ 'ਚ ਮੁਕਾਬਲਾ ਲੱਗ ਰਿਹਾ ਤੁਹਾਨੂੰ ਕੈਂਡੀਡੇਟ?
ਹਾਂਜੀ ਹਾਂਜੀ ਸਰ। ਸਰ ਨਹੀਂ, ਮੁਕਾਬਲਾ ਸਾਡਾ ਚਲੋ ਕਿਸੇ ਨਾਲ ਵੀ ਨਹੀਂ, ਵੈਸੇ ਵਿਰੋਧੀ ਧਿਰ ਨੂੰ ਅਸੀਂ ਨੀਚਾ ਵੀ ਨਹੀਂ ਦਿਖਾਉਣਾ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਉਹ ਬਹੁਤ ਕਮਜ਼ੋਰ ਆ, ਪਰ ਅਸੀਂ ਬਹੁਤ ਬਹਾਦਰ ਬੰਦੇ ਆ, ਸਾਡਾ ਟੀਨੂ ਹੀ ਜਿੱਤੂਗਾ।
ਅਮਨ ਕੁਮਾਰ ਟੀਨੂ ਅਮਨ ਕੁਮਾਰ ਟੀਨੂ ਭਗਵੰਤ ਮਾਨ, ਭਗਵੰਤ ਮਾਨ, ਸ੍ਰੀ ਭਗਵੰਤ ਮਾਨ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਜਿੰਦਾਬਾਦ।
ਸ੍ਰੀ ਅਰਵਿੰਦ ਕੇਜਰੀਵਾਲ।